ਭਗਤਾਂ ਹੋਤ ਨਿਸਤਾਰਾ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਜਪ ਤਪ ਸੰਜਮ ਤਿਸ ਤੇ ਕਿਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹਿ ਮਾਂਗੈ ਦਾਸ ਤੇਰਾ, ਹਰ ਜੀਵਨ ਪਤ ਨਾਨਕ ਪ੍ਰਭ ਮੇਰਾ। ਮਾਰੂ ਮਹੱਲਾ ਪੰਜਵਾਂ। ਗਤ ਕੋ ਲਹਿ ਕਾ ਰੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ, ਸਰਬ ਸੁਨੋ ਗੁਰ ਦਾਤਾ, ਰਾਖੈ ਆਪ ਬਡਾਈ। ਰਹਾਉ। ਭਗਤਾਂ ਕਾ ਆਗਿਆਕਾਰੀ, ਸਦਾ ਸਦਾ ਸੁਖਦਾਈ। ਆਪਣੀ ਕਉ ਕਿਰਪਾ ਕਰਿਓ, ਇਕ ਨਾਮ ਧਿਆਈ। ਨਾਨਕ ਦੀਨ ਨਾਮ ਮਾਂਗੈ, ਚੁੱਕਿਆ ਭਰਮ ਦੁਆਈ। ਮਾਰੂ ਮਹੱਲਾ ਪੰਜਵਾਂ। ਮੇਰਾ ਘਰ ਅਤਿ ਭਾਰਾ, ਮੋਹਿ ਸੇਵਕ ਵਿਚਾਰਾ। ਮੋਹਨ ਲਾਲ ਮੇਰਾ ਪ੍ਰੀਤਮ ਮਨ ਰਾਜਾ, ਮੋ ਕਉ ਦੇਹੁ ਰਾਜਾ। ਰਹਾਉ। ਸਗਲੇ ਮੈਂ ਦੇਖੇ ਜੋਈ, ਬੀਜੋ ਅਵਰ ਨ ਕੋਈ। ਜੀਅਨ ਪ੍ਰਤਪਾਲ ਸਮਾਨੈ, ਐ ਹੋਸੀ ਆਹੀ। ਦਇਆ ਮਹਿ ਕੀਜੈ ਦੇਵਾ, ਨਾਨਕ ਨਾਮ ਦੇਵਾ। ਮਾਰੂ ਮਹੱਲਾ ਪੰਜਵਾਂ। ਪਤ ਦੇ ਉਧਾਰਨ ਕਾਰਨ ਬਲ ਬਲ, ਬਲੇ ਬਲ ਜਾਈਐ। ਐਸਾ ਕੋਈ ਭੇਟੈ ਸੰਤ,
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵੇਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀਓ, ਆਪ ਜੀਆਂ ਦੇ ਪਾਵਨ ਪਵਿੱਤਰ ਮਹਾਨ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਵਿਖੇ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪਾਵਨ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ। ਸਤਿਗੁਰੂ ਜੀ, ਆਪ ਜੀ ਨੇ ਅਪਾਰ ਕਿਰਪਾ ਕੀਤੀ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਬਠਿੰਡਾ ਐਮਪੀ ਚੋਣ ਜਿੱਤਣ ਤੇ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ। ਆਪ ਜੀ ਦੇ ਪਾਵਨ ਚਰਨ ਕਮਲਾਂ ਪਾਸ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ ਕਰਦੇ ਹਾਂ। ਹਾਜ਼ਰੀਆਂ ਭਰ ਰਹੇ ਨੇ, ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ। ਸਤਿਗੁਰੂ ਜੀ, ਆਪ ਜੀ ਦਾ ਕੋਟਾਨ ਕੋਟ ਕੋਟਾਨ ਕੋਟ ਸ਼ੁਕਰਾਨਾ ਹੈ। ਦਇਆ ਕਰਨੀ, ਬੀਬਾ ਜੀ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰੂ ਗ੍ਰੰਥ ਗੁਰੂ ਪੰਥ ਦੇ ਲੜ ਲਾ ਕੇ ਦੇਸ਼ ਕੌਮ ਦੀਆਂ ਸੇਵਾਵਾਂ ਆਪ ਵਿੱਚ ਵਰਤ ਕੇ ਕਰਵਾਉਣੀਆਂ, ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀਆਂ ਦਾਤਾਂ ਆਪਣੇ ਦਰ ਘਰ ਦੇ ਨਾਲ ਜੋੜ ਕੇ ਰੱਖਣਾ। ਸਤਿਗੁਰੂ ਜੀ ਕਿਰਪਾ ਕਰਨੀ, ਦੇਹ ਅਰੋਗਤਾ ਤੰਦਰੁਸਤੀ ਦਾਤ, ਚੜ੍ਹਦੀ ਕਲਾ ਵਿੱਚ ਵਿਚਰਨ ਦੀ ਭਾਵਨਾ ਪੈਦਾ ਕਰਨੀ। ਸੇਵਕਾਂ ਵੱਲੋਂ ਆਪ ਜੀ ਨੂੰ ਬੇਅੰਤ ਮਾਇਆ ਭੇਟ ਕੀਤੀ ਹੈ। ਤਾਂ ਸਤਿਗੁਰੂ ਜੀ ਕਿਰਪਾ ਕਰਨੀ, ਭੇਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ, ਨਾਮ ਦੀਆਂ ਦਾਤਾਂ ਦੇ ਕੇ ਨਿਵਾਜਣਾ। ਆਪ ਜੀ ਵੱਲੋਂ ਦਿੱਤੀਆਂ ਦਾਤਾਂ ਵਿੱਚੋਂ ਸੇਵਕਾਂ ਵੱਲੋਂ ਤਿਹਾਵਲ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਕਿਰਪਾ ਕਰਨੀ। ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਸਭਨਾਂ ਨੂੰ ਦਰੋਂ ਘਰੋਂ ਨਾਮ ਦੀਆਂ ਦਾਤਾਂ ਦੇ ਕੇ ਨਿਵਾਜਣਾ, ਕਰੋ ਕਿਰਪਾ ਜੀ। ਚਲਦੇ ਪ੍ਰਵਾਹ ਦੇ ਵਿੱਚੋਂ ਪਾਵਨ ਹੁਕਮਨਾਮਾ ਸਾਹਿਬ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸੇਵਕ ਜਮ ਸਿਓ, ਕਰ ਕੰਮ ਕਰ ਪਾਈ। ਰਹਾਉ। ਪੰਚਾਨੀ ਕੋ ਰਾਜ ਸਭਾ ਮਹਿ, ਰਾਮ ਨਾਮ ਸੁਖਿਆਈ। ਤਾ ਕੋ ਦੂਖ ਭਇਓ ਕਰੁਣਾ ਮੈ, ਆਪਣੀ ਪੈਜ ਦ੍ਰਿੜਾਈ। ਜਿਹ ਨਾਨਕ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਣ ਸਰਣਾਈ। ਮਾਰੂ ਮਹੱਲਾ ਨਾਵਾਂ। ਅਬ ਮੈਂ ਕਹਾ ਕਰੋ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਓ, ਸਿਮਰਿਓ ਨਾਹੀ ਧਨਾਈ। ਰਹਾਉ। ਕਾਲ ਫਾਸ ਜਬ ਗਲ ਮਹਿ ਮੇਲੀ, ਦੇਹ ਸੁਧ ਸਭ ਵਿਸਰਾਈ। ਰਾਮ ਨਾਮ ਬਿਨ ਜਾ ਸੰਕਟ ਮਹਿ, ਕੋਉ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮਹਿ ਭਈ ਪਰਾਈ। ਕਹੋ ਨਾਨਕ ਜਹ ਸੋਚ ਨਹੀਂ ਮਨ, ਹਰ ਜਸ ਕਬਹੂ ਨਾ ਗਾਈ। ਮਾਰੂ ਮਹੱਲਾ ਨਾਵਾਂ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਦੰਡ ਪਰਿਓ ਸਿਰ ਊਪਰ, ਤਬ ਸੋਭਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛਤਾਏ, ਛੂਟਤ ਨਾ ਭਾਗਿਓ। ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਾਨਣ ਹਮ ਲਾਗਿਓ। ਸਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮਹਿ ਭਾਗਿਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਨ ਕਤੇਬ ਸੁਨੇ, ਹਾਰੇ ਹੋਈ ਅਨੇਕਾ, ਹਰ ਹਰ ਤੀਰਥ ਮਹੁ ਘਣਾ, ਸਭ ਥਾਕੀ ਏਕਾ। ਸਤਿਗੁਰ ਸਤਿਗੁਰ ਸਿਮਰੋ ਮਨ ਮਾਨੈ ਏਕਾ, ਕੂੜ ਬਿਲਾਵਲ
ਬੋਲੇ ਸੋ ਨਿਹਾਲ।
ਨਾਮ ਰਸਾਇਣ ਭਾਈ ਲੈ ਕਰ ਹਸਤ ਸੁਧਾਰੀ। ਰਹਾਉ। ਹਰ ਪੜੀਐ ਹਰ ਪੂਜੀਐ, ਗੁਰਮਤਿ ਨਾਮ ਆਧਾਰਾ। ਜਲ ਵਿਲੋਵੈ ਜਲ ਮਥੈ, ਸਭ ਤੋੜੈ ਤਨ ਗਿਆਨਾ। ਗੁਰਮਤਿ ਸਦ ਵਸੀਐ, ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਸੰਤ ਨ ਜਾਣਈ, ਪਸੂ ਮਾਹੇ ਸਮਾਨਾ।
ਹਉਮੈ ਮੇਰਾ ਮਨੀ ਹਰ, ਮਰ ਜੰਮੈ ਬਾਰੋ ਬਾਰ। ਗੁਰ ਕੈ ਸਰਣੀ ਜੇ ਮਰੈ,
ਮਾੜੇ ਬੰਦੇ ਮੈਂ ਨਾਲ ਹੋ ਜਾ ਨਾਲ।
ਸਾਚੀ ਸੰਗਤ ਥਾਨ ਸੱਚ, ਸੱਚੇ ਘਰ ਵਾਰਾ, ਸੱਚਾ ਭੋਜਨ ਭਗਤ ਸੱਚ, ਸਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਦਸ ਭੁਗਨ ਪਾਤਸ਼ਾਹੀਆਂ, ਦੁੱਖ ਸੁੱਖ ਸੰਘਾਰਾ। ਮੋਟਾ ਨਾਉ ਧਰਾਈਐ, ਗਲ ਕਮਤਲ ਭਾਰਾ। ਮਾਨਸ ਤਨ ਨਾ ਹੋਵਈ, ਦਾਤਾ ਸਾਰਾ। ਅਗਮ ਅਗੋਚਰ ਸੋਈ ਧਣੀ, ਅਵਗਤ ਅਪਾਰਾ। ਗੁਰ ਕਾ ਸੁਣੀਐ, ਮੁਕਤੇ ਭੰਡਾਰਾ। ਨਾਨਕ ਮੇਰਣਾ ਚੂਕਈ, ਸਾਚੇ ਵਾਪਾਰਾ। ਮਾਰੂ
ਲਓ ਜੀ, ਇਧਰ ਹੋਏ ਮੜੇ।
ਇਕ ਬੋਹਿਥਾ ਲਾਗਿਆ, ਕੀਆ ਸੁਮੁਖ ਹਜ਼ਾਰ। ਸੰਗੀ ਜਿਸ ਨ ਆਵਈ, ਨਾ ਪੁਰਵਾਰ ਨਾ ਪਾਰ। ਸੰਜੀ ਹਾਥ ਹਰ ਖੇਵਟੋ, ਜਲ ਸਾਗਰ ਅਸਰਾਰ। ਬਾਬਾ ਜਗ ਫਾਥਾ ਮਤ ਜਾਤ, ਗੁਰ ਪ੍ਰਸਾਦੀ ਉਬਰੇ, ਸੱਚਾ ਨਾਮ ਸਮਾਲ। ਰਹਾਉ। ਸਤਿਗੁਰ ਹੈ ਸੋ ਤਿੱਥਾ, ਸਬਦ ਲੰਘਾਵਣ ਹਾਰ। ਤਿੱਥੈ ਪਵਨ ਨਾ ਪਾਵ ਕੋ, ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਹੀ, ਭਗਤ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਆਵਾ ਗਉਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰਮਤਿ ਸਹਿਜ ਊਪਜੈ, ਸੱਚੇ ਰਹੈ ਸਮਾਏ। ਸਭ ਪਿੜਾਈ ਪਾਈਐ, ਇਕ ਅੰਤਰ ਮਾਨੂਸ। ਕੂੜ ਲਿਖਿਆ ਪਾਈਐ, ਕਿਸ ਕੋ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ। ਮਗਰਮੱਛ ਨਹਾਈਐ, ਛੁੱਟੀ ਜਾਲ ਤਾਏ। ਗੁਰਮੁਖ ਫਾਥਾ
ਉਹ ਨਹੀਂ ਲਾਉਂਦਾ, ਕਿਉਂ ਕਾਹਲੀ ਕਰਦਾ ਯਾਰ?
ਇਹ ਸਾਰੀ ਕਾਮਯਾਬੀ ਵਰਕਰਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਪੂਰੇ ਅੱਧੀ ਚੋਟੀ ਦਾ ਪੂਰਾ ਜ਼ੋਰ ਕੋਈ ਕਸਰ ਨਹੀਂ ਛੱਡੀ, ਆਪ ਦੀ ਚੋਣ ਸਮਝ ਛੱਡ ਦੇ।
ਨਾਲੇ ਮੈਂ ਲਾਉਣਾ ਹੈ, ਫਿਰ ਰੋਕ ਲੂਗਾ। ਲਾ ਤੁਸੀਂ ਯਾਰ।
ਉਹਨਾਂ ਨੇ ਲੜੀ ਹੈ।
ਛੱਡੋ ਯਾਰ, ਹੋਇਆ ਪਿੱਛੇ।
ਚੌਥੀ ਵਾਰੀ ਇੱਕ ਹੀ ਹਲਕੇ ਤੋਂ, ਇੱਕ ਹੀ ਪਾਰਟੀ ਤੋਂ ਚੌਥੀ ਵਾਰੀ ਖੜਾ ਹੋਣਾ ਤੇ ਉਹ ਵੀ ਪਹਿਲੇ ਤੋਂ ਵੱਧ ਲੀਡ ਲੈ ਕੇ ਜਾਣਾ, ਇਹ ਧੰਨਵਾਦ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ, ਮਿਹਨਤ ਮੇਰੇ ਵਰਕਰਾਂ ਦਾ।
ਇੱਕ ਮਿੰਟ, ਬਸ ਇੱਕ ਮਿੰਟ, ਇੱਕ ਮਿੰਟ। ਬਸ ਯਾਰ, ਇਹਨੇ ਕਰਦੇ ਪੂਰੇ ਲਾਈਨਾਂ ਤੋਂ ਬਾਅਦ।
ਦਿਨ ਹਰੇਕ ਸਿੱਖ ਵਾਸਤੇ ਇੱਕ ਬਹੁਤ ਹੀ ਭਾਵੁਕ ਦਿਨ ਹੈ, ਜਿੱਥੇ ਇਸ ਹਫਤੇ 'ਚ ਬਹੁਤ ਵੱਡਾ ਕਾਂਗਰਸ ਪਾਰਟੀ ਨੇ ਸਾਡੇ ਕੌਮ ਦੇ ਉੱਤੇ, ਸਾਡੇ ਧਾਰਮਿਕ ਸਥਾਨ ਦੇ ਉੱਤੇ ਜੋ ਉਹਨਾਂ ਨੇ ਕਹਿਰ ਪਾਇਆ ਸੀ, ਉਹ ਕੋਈ ਸਿੱਖ ਭੁੱਲ ਨਹੀਂ ਸਕਦਾ। ਸੋ ਅੱਜ ਦੇ ਦਿਨ 'ਚ ਨਾ ਤਾਂ ਇਨਸਾਨ ਦਿਲੋਂ ਖੁਸ਼ ਹੋ ਸਕਦਾ ਹੈ, ਲੇਕਿਨ ਧੰਨਵਾਦੀ ਜ਼ਰੂਰ ਹੈ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਇੰਨਾ ਵੱਡਾ ਮਾਨ ਬਖਸ਼ਿਆ ਹੈ ਤੇ ਇੰਨੀ ਵੱਡੀ ਸੇਵਾ ਉਹਨਾਂ ਨੇ ਬਖਸ਼ੀ ਹੈ ਕਿ ਚੌਥੀ ਵਾਰੀ ਇਸ ਇਲਾਕੇ ਵਿੱਚ ਸੇਵਾ ਕਰਨ ਦਾ ਉਹਨਾਂ ਨੇ ਮੌਕਾ ਬਖਸ਼ਿਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਿ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਵੱਡਾ ਫਤਵਾ ਦਿੱਤਾ ਹੈ, ਆਪ ਮਾਲਿਕ ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ ਤੇ ਕਿਰਪਾ ਕਰਕੇ ਉਹ ਸੇਵਾ ਲੈ ਲੈਣ ਜਿਹਦੇ ਨਾਲ ਲੋਕਾਂ ਦੀ ਉਮੀਦਾਂ 'ਚ ਪੂਰਾ ਉਤਰ ਸਕੇ। ਤਨਦੇਹੀ ਦੇ ਨਾਲ ਪਹਿਲੇ ਤੋਂ ਵੀ ਵੱਧ ਸੇਵਾ ਕਰਨ ਵਾਸਤੇ ਮੈਨੂੰ ਇਹ ਬਲ ਬਖਸ਼ਣ।
ਚੌਥੀ ਵਾਰ ਜਿੱਤ ਹਾਸਲ ਕੀਤੀ ਹੈ, ਵੱਡੀ ਜਿੱਤ ਹਾਸਲ ਹੋਈ ਹੈ, 50,000 ਵੋਟਾਂ ਨਾਲ ਜਿੱਤੇ ਹੋ। ਦੂਜੀ ਗੱਲ ਇਹ ਹੈ, ਸਰਦਾਰ ਬਾਦਲ ਦਾ ਇਸ ਵਾਰ ਸਿਰ ਤੇ ਹੱਥ ਨਹੀਂ ਸੀ, ਬੇਸ਼ੱਕ ਉਹਨਾਂ ਦੇ ਕੰਮ ਤੁਹਾਡੇ ਨਾਲ ਸੀ, ਉਹਨਾਂ ਦੀ ਰੂਹ ਅੱਜ ਵੀ ਤੁਹਾਡੇ ਨਾਲ ਸੀ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਘਾਟ ਬਾਦਲ ਸਾਹਿਬ ਦੀ ਮਹਿਸੂਸ ਹੁੰਦੀ ਹੈ ਤੇ ਲੰਬੀ ਹਲਕੇ ਦੇ ਲੋਕਾਂ ਨੇ ਤਾਂ ਬਾਦਲ ਸਾਹਿਬ ਦੇ, ਮੈਨੂੰ ਲੱਗਦਾ ਹੈ, ਉਹਨਾਂ ਦੇ ਕੰਮ ਤੇ ਜਿਹੋ ਜਿਹੀ ਉਹਨਾਂ ਨੇ ਮੋਹਰਾਂ ਲਾਈਆਂ, ਹਰ ਲੰਬੀ ਦੇ ਹਰ ਪਿੰਡ ਤੋਂ ਲੀਡ ਆਈ ਹੈ। ਤੇ ਜਿਹੜੇ ਲੋਕੀ ਕਹਿੰਦੇ ਸੀ ਕਿ ਅਸੀਂ ਬਾਪੂ ਬਾਦਲ ਨੂੰ ਹਰਾਇਆ, ਮੈਨੂੰ ਲੱਗਦਾ ਹੈ ਲੰਬੀ ਦੇ ਲੋਕਾਂ ਨੇ ਮੂੰਹ ਤੋੜ ਉਹਨਾਂ ਨੂੰ ਜਵਾਬ ਦਿੱਤਾ ਹੈ। ਮੁੱਖ ਮੰਤਰੀ ਨੂੰ ਵੀ ਦਿੱਤਾ, ਮੰਤਰੀ ਸਾਹਿਬ ਨੂੰ ਵੀ ਦਿੱਤਾ ਤੇ ਇੱਕ ਇੱਕ ਪਿੰਡ ਤੋਂ ਜਿਹੜੀ ਲੀਡ ਆਈ ਹੈ, ਉਹਨਾਂ ਸਾਰਿਆਂ ਨੂੰ ਮੈਂ ਨਮਨ ਕਰਦੀ ਹਾਂ ਕਿ ਅੱਜ ਬਾਦਲ ਸਾਹਿਬ ਦੀ ਰੂਹ ਜਿੱਥੇ ਵੀ ਹੈ, ਜਿਹੜਾ ਪਿਛਲਾ ਸੀਗਾ ਸਾਰਾ ਧੋ ਕੇ ਇਹੋ ਜਿਹਾ ਜਿਹੜਾ ਲੋਕਾਂ ਨੇ ਸਾਥ ਦਿੱਤਾ ਹੈ, ਹਮੇਸ਼ਾ ਵਾਸਤੇ ਦੇਣਦਾਰ ਇਹ ਪਰਿਵਾਰ ਰਹੂਗਾ।
ਹਰਸਿਮਰਤ ਕੌਰ ਬਾਦਲ ਨੇ ਏਮਜ ਲਿਆਂਦਾ ਹੈ, ਹੋਰ ਬਹੁਤ, ਹੁਣ ਨਵੇਂ ਪ੍ਰੋਜੈਕਟ ਕੀ ਨੇ, ਅਗਲਾ ਏਮ ਕੀ ਹੈਗਾ?
ਪਹਿਲੇ ਦੇਖੀਏ ਦਿੱਲੀ 'ਚ ਸਰਕਾਰ ਕਿਹੜੀ ਬਣਦੀ ਹੈ, ਫਿਰ ਜਿਹੜੀ ਵੀ ਬਣਦੀ ਹੈ, ਫਿਰ ਭਾਵੇਂ ਉਹਨਾਂ ਦੀ ਮਿੰਨਤਾਂ ਕੱਢੀਏ, ਭਾਵੇਂ ਉਹਨਾਂ ਨਾਲ ਲੜਾਈ ਲੜੀਏ, ਲੜਾਂਗੇ ਆਪਣੇ ਇਲਾਕੇ ਵਾਸਤੇ, ਆਪਣੇ ਪੰਜਾਬ ਵਾਸਤੇ ਪੂਰਾ ਜ਼ੋਰ ਲਾਵਾਂਗੇ।
ਤਖਤ ਸਾਹਿਬ ਲਈ ਖਾਸ ਤੁਸੀਂ?
ਤਖਤ ਸਾਹਿਬ ਤੇ ਇੰਨਾ ਮਹਾਨ ਸਥਾਨ ਹੈ ਕਿ ਗੁਰੂ ਦੇ ਅੱਗੇ ਅਰਦਾਸ ਕਿ ਝੋਲੀ 'ਚ ਸੇਵਾ ਪਾ ਦਿਓ। ਕਰਨ ਕਰਾਵਨਹਾਰ ਸੁਆਮੀ ਹੁੰਦੇ ਨੇ, ਆਪਾਂ ਕੌਣ ਹੁੰਦੇ ਆ? ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਵੇਂ ਸੁਖਬੀਰ ਜੀ ਤੋਂ ਸੇਵਾ ਲੈ ਲਿੱਤੀ, ਕਲਗੀਧਰ ਪਿਤਾ ਇਸ ਨਿਮਾਣੀ ਦੀ ਝੋਲੀ 'ਚ ਵੀ ਸੇਵਾ ਪਾ ਕੇ ਲੈ ਲੈਣ।
ਬੀਬੀ, ਕਿੱਕਲੀ ਪਾਉਣ ਵਾਲਿਆਂ ਨੂੰ ਕੀ ਜਵਾਬ ਦਿਓਗੇ? ਬੜੇ ਪੰਜਾਬ 'ਚ ਕਿੱਕਲੀਆਂ ਪਾਈਆਂ ਸੀ, ਤੁਹਾਡੇ ਹਲਕੇ 'ਚ ਖਾਸ ਕਰਕੇ।
ਮੈਂ ਕੋਈ ਜਵਾਬ ਨਹੀਂ ਦਵਾਂਗੀ, ਮੇਰੇ ਹਲਕੇ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈਗਾ। ਮੈਨੂੰ।